ਇਹ ਕਿਸ ਤਰ੍ਹਾਂ ਦੇਖਦੇ ਹੋ ਕੰਗਨਾ ਰਣਾਵਤ ਨੂੰ ਕਿ ਹਰ ਵਾਰੀ ਇਦਾਂ ਦੇ ਬਿਆਨ ਦੇਣੇ ਕਿ ਕਿਸਾਨ ਜਿਹੜੇ ਆ ਬਾਰਡਰਾਂ ਦੇ ਉੱਤੇ ਬੈਠੇ, ਉਹ ਕਿਸਾਨ ਨਹੀਂ, ਉਹ ਅੱਤਵਾਦੀ ਆ, ਤੇ ਖਾਲਿਸਤਾਨ ਨੂੰ ਜੇ ਬੜ੍ਹਾਵਾ ਦੇ ਰਹੀ ਆ, ਅੱਤਵਾਦ ਨੂੰ ਜਿਹੜਾ ਵਾ Punjab ਦੇ ਵਿੱਚ ਬੜ੍ਹਾਵਾ ਦੇ ਰਹੀ ਆ?
ਫਟਕਾਰ ਪਾਈ ਆ, ਉਹਨੂੰ ਆਪਣੇ ਆਪ 'ਤੇ ਸ਼ਰਮ ਹੋਣੀ ਚਾਹੀਦੀ ਆ ਕਿ ਮੈਂ ਸਾਰੇ ਇੱਕੋ ਭਾਰਤ ਇੱਕ ਧਰਮ ਅਨੇਕ ਆ, ਭਾਰਤ ਦੇ ਵਿੱਚ ਵੱਖ-ਵੱਖ ਲੋਕ ਰਹਿ ਰਹੇ ਆ, ਪਰ ਆਪਾਂ ਪਿਆਰ ਨਾਲ ਰਹਿ ਰਹੇ ਆ। ਇੱਦਾਂ ਜਿਹੜਾ ਉਹ ਕੀਤਾ ਉਹਨੇ ਬਹੁਤ ਮੰਦਭਾਗਾ ਹੈ। ਜਿੱਦਾਂ ਹੁਣ ਅਸੀਂ ਤੇ ਨਹੀਂ ਮੰਨਦੇ ਥੱਪੜ ਮਾਰਿਆ, ਜਿੱਦਾਂ ਕੱਲੀ ਆਪਣੇ ਭੈਣ ਕੁਲਵਿੰਦਰ ਨੂੰ ਥੱਪੜ ਮਾਰਿਆ, ਹੁਣ ਨਹੀਂ ਕਹੇਗੀ। ਜੇ ਹੁਣ ਗਾਂਹ ਕਹੇਗੀ ਨਾ ਤੇ ਜ਼ਿਆਦਾ ਥੱਪੜ ਵੱਜਣਗੇ। ਇਹ ਜਾਣ ਕੇ Punjab ਬੜਾ ਐਂ ਠੰਡੇ ਪਿਆਰ ਨਾਲ ਚੱਲ ਰਿਹਾ, ਸਾਰੇ ਕਿਸਾਨ, ਮਜ਼ਦੂਰ, ਛੋਟਾ ਵਪਾਰੀ, ਦੁਕਾਨਦਾਰ ਸਾਰਾ ਕੰਮ ਵਧੀਆ ਕਰ ਰਹੇ ਆ। ਪਰ ਇਹ ਬੀਜੇਪੀ ਜਿਹੜੀ ਆ, ਇਹਦੇ ਨਾਲ ਕੰਗਨਾ ਰਣੌਤ, ਕੰਗਨਾ ਰਣੌਤ ਦੀ ਜਿਹੜੀ ਭੈਣ ਆ ਰੰਗੋਲੀ, ਇਹ Punjab ਨੂੰ ਅੱਗ ਲਾਉਣਾ ਚਾਹੁੰਦੇ ਆ।
ਕੰਗਨਾ ਰਣਾਵਤ ਦਾ ਥੱਪੜ ਕਾਂਡ ਲਗਾਤਾਰ ਜਿਹੜਾ ਵਾ ਭਖਦਾ ਜਾ ਰਿਹਾ ਵਾ। ਇਸ ਟਾਈਮ ਅਸੀਂ ਕਪੂਰਥਲਾ ਦੇ ਕਚਹਿਰੀ ਦੇ ਵਿੱਚ ਮੌਜੂਦ ਆ, ਜਿੱਥੇ ਕਿਸਾਨ ਭਾਰਤੀ ਯੂਨੀਅਨ ਉਹ ਇੱਥੇ ਪਹੁੰਚੇ ਹੋਏ, ਕਾਦੀਆਂ ਜਿਹੜੀ ਆ ਇੱਥੇ ਪਹੁੰਚੇ ਹੋਏ ਆ। ਆਪਣੇ ਸਾਰੇ ਕਿਸਾਨਾਂ ਨੂੰ ਨਾਲ ਲੈ ਕੇ ਗੱਲਬਾਤ ਕਰਾਂਗੇ ਅਸੀਂ, ਇਹ ਕਿਉਂ ਪਹੁੰਚੇ ਆ, ਕਿ ਕੀ ਇਹਨਾਂ ਦੀ ਮੰਗ ਆ, ਹੁਣ ਅਗਲੀ ਕੀ ਹੋਣਾ ਚਾਹੀਦਾ ਵਾ, ਜਿਹੜਾ ਇੱਥੇ ਇਹ ਪ੍ਰੋਟੈਸਟ ਕਰ ਰਹੇ ਆ ਤੇ ਇੱਥੇ ਮੰਗ ਪੱਤਰ ਜਿਹੜਾ ਉਹ ਦੇਣ ਆਏ ਆ। ਕੀ ਨਾਂ ਜੀ ਆਪਣਾ?
ਜਸਵੀਰ ਸਿੰਘ ਲਿਠਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਪੂਰਥਲਾ ਕਾਦੀਆਂ।
ਜਸਬੀਰ ਜੀ, ਕੀ ਕਹਿਣਾ ਚਾਹੋਗੇ, ਜਿਹੜਾ ਵਾ ਮਸਲਾ ਜਿਹੜਾ ਹੈ ਲਗਾਤਾਰ ਭਖਦਾ ਜਾ ਰਿਹਾ ਵਾ, ਜਿਹੜਾ ਵਾ ਥੱਪੜ ਕਾਂਡ ਜੇ ਆਪਾਂ ਗੱਲ ਕਰੀਏ ਕੰਗਨਾ ਰਣਾਵਤ ਦਾ, ਕਿ ਆਪਣੇ ਕਪੂਰਥਲੇ ਦੀ ਜਿਹੜੀ ਆ ਧੀ ਆ ਕੁਲਵਿੰਦਰ ਕੌਰ, ਕਿ ਉਹਨੂੰ ਜਿਹੜਾ ਵਾ ਸਸਪੈਂਡ ਵੀ ਕਰ ਦਿੱਤਾ ਗਿਆ ਤੇ ਦੂਜਾ ਉਹਦੇ ਉੱਤੇ ਜਿਹੜਾ ਵਾ ਪਰਚਾ ਜਿਹੜਾ ਉਹ ਦਰਜ ਕਰ ਦਿੱਤਾ ਗਿਆ, ਕੀ ਕਹੋਗੇ?
ਉਹ ਤੇ ਮੇਰੇ ਜ਼ਿਲ੍ਹੇ ਕਪੂਰਥਲੇ ਸੁਲਤਾਨਪੁਰ ਬਲਾਕ ਦੀ ਨਹੀਂ, ਸਾਰੇ Punjab ਦੀ ਆ, ਸਾਰੇ Punjab ਦੀ ਨਹੀਂ, ਸਾਰੇ ਵਰਲਡ ਦੀ ਧੀ ਆ ਉਹ। ਜਿਹੜਾ ਦੇਖੋ ਚੰਡੀਗੜ੍ਹ ਏਅਰਪੋਰਟ ਤੇ ਜਿਹੜਾ ਇਹ ਕਾਂਡ ਹੋਇਆ, ਇਹ ਹੋਣਾ ਨਹੀਂ ਸੀ ਚਾਹੀਦਾ, ਕਿਉਂਕਿ ਜਿਹੜਾ ਕੰਗਨਾ ਰਣੌਤ ਉਹ ਐਮਪੀ ਹੈ, ਬੜੇ ਵੱਡੇ ਅਹੁਦੇ ਤੇ ਆ। ਉਹਨਾਂ ਨੇ ਸਾਥ ਦੇਖੋ ਬੀਜੇਪੀ ਨੇ ਵੇਖ ਲਿਆ ਪਹਿਲਾਂ ਕਿ Punjab 'ਚ ਕਿਸਾਨਾਂ ਦਾ ਜਾਂ ਸਾਰੇ ਭਾਰਤ 'ਚ ਕਿਸਾਨਾਂ ਦਾ ਕਿੰਨਾ ਜ਼ੋਰ ਆ। ਜਿਹੜਾ ਬੀਜੇਪੀ ਆ, 13 ਜਿਹੜੇ ਸੀਟਾਂ ਤੇ ਖੜੇ ਸੀ, 13 ਮੁੱਦੜੇ ਮੂੰਹ ਡਿੱਗੇ ਆ, ਇਹ ਸਾਰੇ ਕਿਸਾਨਾਂ ਨੇ ਸੁੱਟੇ ਆ। ਜਿਹੜਾ ਦੇਖੋ ਮੋਦੀ ਸਾਹਿਬ ਨੇ, ਉਹਨਾਂ ਨੂੰ ਬਹੁਮਤ ਨਹੀਂ ਮਿਲੀ, ਉਹ ਵੀ ਸਾਰੇ ਇੰਡੀਆ ਦੇ ਵਿੱਚ ਕਿਸਾਨਾਂ ਨੇ ਏਕਾ ਕਰਕੇ ਉਹਨਾਂ ਨੂੰ ਹਰਾਇਆ ਔਰ ਉਹਨੇ ਜਿਹੜੀ ਉਹਨਾਂ ਦੀ ਆਪੋਜੀਸ਼ਨ ਉਹ ਤਗੜੀ ਹੋਈ ਆ। ਜਿਹੜਾ ਅਸੀਂ ਐਮਐਸਪੀ ਮੰਗ ਰਹੇ ਆ ਜਾਂ ਹੋਰ ਜਿਹੜਾ ਸਾਡੀਆਂ ਮੰਗਾਂ ਨੇ ਕਿਸਾਨਾਂ ਦੀਆਂ, ਉਹ ਸਾਡੀਆਂ ਪੂਰੀਆਂ ਕੀਤੀਆਂ ਜਾਣ। ਇਸ ਕਰਕੇ ਜਿਹੜਾ ਅਸੀਂ ਅੱਜ ਜਿਹੜੀ ਆਪਣੀ ਧੀ ਕੁਲਵਿੰਦਰ ਕੌਰ ਦੇ ਹੱਕ 'ਚ ਆਏ ਆ ਤੇ ਜਿਹੜਾ ਕੰਗਨਾ ਰਣੌਤ ਆ ਉਹਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਜਾਵੇ ਤੇ ਕੁਲਵਿੰਦਰ ਕੌਰ ਨੇ ਜਿਹੜਾ ਪਰਚਾ ਕੀਤਾ ਉਹਨੂੰ ਰੱਦ ਕੀਤਾ ਜਾਵੇ।
ਇਹ ਕਿਸ ਤਰ੍ਹਾਂ ਦੇਖਦੇ ਹੋ ਕੰਗਨਾ ਰਣਾਵਤ ਨੂੰ ਕਿ ਹਰ ਵਾਰੀ ਇਦਾਂ ਦੇ ਬਿਆਨ ਦੇਣੇ ਕਿ ਕਿਸਾਨ ਜਿਹੜੇ ਆ ਬਾਰਡਰਾਂ ਦੇ ਉੱਤੇ ਬੈਠੇ, ਉਹ ਕਿਸਾਨ ਨਹੀਂ, ਉਹ ਅੱਤਵਾਦੀ ਆ, ਤੇ ਖਾਲਿਸਤਾਨ ਨੂੰ ਜੇ ਬੜ੍ਹਾਵਾ ਦੇ ਰਹੀ ਆ, ਅੱਤਵਾਦ ਨੂੰ ਜਿਹੜਾ ਵਾ Punjab ਦੇ ਵਿੱਚ ਬੜ੍ਹਾਵਾ ਦੇ ਰਹੀ ਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜੋ ਸਾਨੂੰ ਕਿਸਾਨਾਂ ਨੂੰ ਇਹ ਕਹਿ ਰਹੀ ਆ ਜਾਂ ਅਸੀਂ ਇਹ ਸਾਡੀਆਂ ਭੈਣਾਂ ਦਿੱਲੀ ਬੈਠੀਆਂ, 26,000 ਬੀਬੀ ਬੈਠੀ ਸੀ ਕਿਸਾਨ ਸੀ, ਉਹ ਸਾਰਿਆਂ ਨੂੰ ਖਾਲਿਸਤਾਨੀ ਕਹਿੰਦੀ ਆ।
ਕੀ ਖਾਲਿਸਤਾਨ ਕੋਈ ਚੰਗੀ ਗੱਲ ਆ? ਕਿਸਾਨ ਜਿਹੜਾ 140 ਕਰੋੜ ਲੋਕਾਂ ਦਾ ਢਿੱਡ ਭਰ ਰਿਹਾ ਆ, ਸਾਰੇ ਭਾਰਤ ਨੂੰ ਰੋਟੀ ਦੇ ਰਿਹਾ, ਤੇ ਉੱਥੇ ਵੀ ਸਾਡੀ ਉਹਨੇ ਜਿਹੜੀ ਭੈਣ ਕੁਲਵਿੰਦਰ ਕੌਰ ਸੀ, ਉਹਨੂੰ ਉਹਨੇ ਖਾਲਿਸਤਾਨੀ ਕਿਹਾ। ਕੌਰ, ਹਾਂ ਕੌਰ ਕਦੀ ਕੌਰ ਆ, ਉਹ ਖਾਲਿਸਤਾਨੀ ਆ। ਉਹਨੇ ਕਿਹਾ 100-100 ਰੁਪਈਏ ਜਿਹੜੀਆਂ ਬੀਬੀਆਂ ਨੇ ਉੱਥੇ ਕਿਸਾਨਾਂ ਦੇ ਧਰਨੇ 'ਚ ਬੈਠੀਆਂ ਨੇ, ਕਿ 100 ਰੁਪਈਆ ਲੈ ਕੇ ਸਾਡੀਆਂ ਬੀਬੀਆਂ ਭੈਣਾਂ ਇੱਥੇ ਤਾਂ ਲੱਖ ਰੁਪਈਆ ਲੈ ਕੇ ਵੀ ਕੋਈ ਨਹੀਂ ਜਾਂਦਾ। ਇਹ ਬਹੁਤ ਮੰਦਭਾਗੀ ਕੰਮ ਹੈ। ਬੀਜੇਪੀ ਦੇ ਜਿਹੜੇ ਸਤਿਕਾਰਯੋਗ ਜਿਹੜੇ ਵੱਡੇ ਮੰਤਰੀ ਸਾਹਿਬ ਨੇ ਜਾਂ ਮੋਦੀ ਸਾਹਿਬ ਨੇ, ਉਹਨੂੰ ਇਹ ਸਮਝਾਉਣ। ਕੱਲ੍ਹ ਵੈਸੇ ਬੀਜੇਪੀ ਦੇ ਕਾਫੀ ਜਿਹੜਾ ਟੀਵੀ ਚੈਨਲ ਤੇ ਕੰਗਨਾ ਰਣੌਤ ਨੂੰ ਜਿਹੜੀ ਆ ਫਟਕਾਰ ਪਾਈ ਆ, ਤੇ ਉਹਨੂੰ ਆਪਣੇ ਆਪ 'ਚ ਸ਼ਰਮ ਹੋਣੀ ਚਾਹੀਦੀ ਆ। ਤੇ ਮੈਂ ਸਾਰੇ ਇੱਕੋ ਭਾਰਤ ਇੱਕ ਧਰਮ ਅਨੇਕ ਆ, ਭਾਰਤ ਦੇ ਵਿੱਚ ਵੱਖ-ਵੱਖ ਲੋਕ ਰਹਿ ਰਹੇ ਆ, ਪਰ ਆਪਾਂ ਪਿਆਰ ਨਾਲ ਰਹਿ ਰਹੇ ਆ। ਇੱਦਾਂ ਜਿਹੜਾ ਉਹ ਕੀਤਾ ਉਹਨੇ ਬਹੁਤ ਮੰਦਭਾਗਾ ਆ।
ਇਹ ਕੰਗਨਾ ਰਣਾਵਤ ਬਾਰ-ਬਾਰ Punjab ਨੂੰ ਹੀ ਕਿਉਂ ਟਾਰਗੇਟ ਕਰ ਰਹੀ ਹੈ? ਕਿਉਂਕਿ ਹੁਣ ਕੰਗਨਾ ਰਣਾਵਤ ਤੋਂ ਬਾਅਦ ਉਹਦੀ ਭੈਣ ਰੰਗੋਲੀ, ਉਹਦੇ ਵੀ ਜਿਹੜੇ ਆ ਲਗਾਤਾਰ ਟਵੀਟ ਜਿਹੜੇ ਆਉਣੇ ਸ਼ੁਰੂ ਹੋ ਚੁੱਕੇ ਆ। ਉਹ ਵੀ ਕਹਿ ਰਹੀ ਹੈ ਕਿ ਜਿਹੜਾ ਵਾ Punjab ਜਿਹੜਾ ਵਾ ਇਹ ਖਾਲਿਸਤਾਨ ਹੈ ਤੇ ਜਿਹੜੇ ਕਿਸਾਨ ਜਿਹੜੇ ਆ ਉਹ ਕਿਸਾਨ ਨਹੀਂ ਉੱਥੇ ਬੈਠੇ, ਉਹ ਅੱਤਵਾਦੀ ਜਿਹੜੇ ਆ ਉਹ ਅੱਤਵਾਦੀ ਬੈਠੇ ਆ। ਕਿਉਂਕਿ ਇਦਾਂ ਦੇ ਮੰਦਭਾਗੇ ਜਿਹੜੇ ਆ ਬਿਆਨ ਦੇਣੇ ਕਦੀ ਕੰਗਨਾ ਵੱਲੋਂ, ਕਦੀ ਕੰਗਨਾ ਦੀ ਭੈਣ ਰੰਗੋਲੀ ਵੱਲੋਂ, ਤੁਸੀਂ ਨਹੀਂ ਦੇਖਦੇ ਕਿ ਇਹ Punjab ਤੋਂ ਮਾਹੌਲ ਜਿਹੜਾ ਵਾ ਉਹ ਖਰਾਬ ਕਰਨਾ ਚਾਹੁੰਦੇ ਆ?
Punjab ਤੋਂ ਇਹੋ ਜਿਹੇ ਲੋਕੀ ਮਾਹੌਲ ਖਰਾਬ ਕਰ ਰਹੇ ਆ। ਅਸੀਂ ਤੇ ਮੈਂ ਸਾਰੇ ਜਿੰਨੇ ਧਰਮ ਆ ਬੜੇ ਪਿਆਰ ਨਾਲ ਰਹਿ ਰਹੇ ਆ, ਹਿੰਦੂ ਆ, ਸਿੱਖ ਆ, ਮੁਸਲਮਾਨ ਆ, ਈਸਾਈ ਆ, ਸਾਰੇ ਧਰਮਾਂ ਨੂੰ ਪਿਆਰ ਕਰ ਰਹੇ ਆ। ਉਹਦੀ ਭੈਣ ਰੰਗੋਲੀ ਜਾਂ ਕੰਗਣਾ, ਜਿੱਦਾਂ ਹੁਣ ਅਸੀਂ ਤੇ ਨਹੀਂ ਮੰਨਦੇ ਥੱਪੜ ਮਾਰਿਆ, ਜਿੱਦਾਂ ਕੱਲੀ ਆਪਣੇ ਭੈਣ ਕੁਲਵਿੰਦਰ ਨੂੰ ਥੱਪੜ ਮਾਰਿਆ, ਹੁਣ ਨਹੀਂ ਕਹੇਗੀ। ਜੇ ਹੁਣ ਗਾਂਹ ਕਹੇਗੀ ਨਾ ਤੇ ਜ਼ਿਆਦਾ ਥੱਪੜ ਵੱਜਣਗੇ, ਕਿਉਂਕਿ ਕਿਸਾਨ ਵੀ ਜਾਗ ਗਿਆ, ਕਿਸਾਨ ਬੀਬੀਆਂ ਵੀ ਜਾਗ ਪਈਆਂ। ਜਦੋਂ ਅਸੀਂ ਪਿਆਰ ਨਾਲ ਜੀ ਕਹਿੰਦੇ ਹਾਂ, ਜੀ ਕਰੋ ਜੀ ਕਹਾਓ, ਉਹ ਗਲਤ ਰਾਹ ਚੱਲ ਰਹੀ, ਉਹਨੂੰ ਬੀਜੇਪੀ ਵਾਲੇ ਜਿੰਨੇ ਨੇ ਉਹਨੂੰ ਰੋਕਣਗੇ ਕਿ ਤੂੰ ਬੀਜੇਪੀ ਦੀ ਜਿਹੜੀ ਆਪਣੀ ਗਾਂਹ ਜਿੰਨੀ ਵੀ ਉਹ ਬੀਜੇਪੀ ਦੀ ਜਿਹੜੀ ਉਹਨੂੰ ਖਰਾਬ ਕਰ ਰਹੀ ਆ। ਆਉਣ ਵਾਲੀਆਂ ਦੇਖੋ ਗਾਂਹ ਨੂੰ ਚੋਣਾਂ 27 ਨੇ ਜਾਂ ਅੱਗੇ ਵੀ ਹੋਰ ਵੀ ਆਉਣੀਆਂ ਨੇ, ਬੀਜੇਪੀ ਹਾਰ ਕੇ ਜਾਏਗੀ ਜੇ ਇੱਦਾਂ ਨਾ ਜੇ ਨਾ ਮੁੜੇਗੀ ਉਹ।
ਇਹ ਕੀ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਇਹ ਚੰਡੀਗੜ੍ਹ ਏਅਰਪੋਰਟ ਤੇ ਭਾਨਾ ਵਰਤਿਆ ਵਾ ਕਿ ਕੁਲਵਿੰਦਰ ਕੌਰ ਵੱਲੋਂ ਥੱਪੜ ਮਾਰਿਆ ਗਿਆ ਵਾ, ਜਾਂ ਕਿਉਂਕਿ ਉਹ ਤਾਂ ਚਲੋ ਹਜੇ ਇਨਕੁਆਇਰੀ ਚੱਲ ਰਹੀ ਆ, ਸੀਸੀਟੀਵੀ ਫੁਟੇਜ ਜਿਹੜੀ ਆ ਉਹ ਹਜੇ ਤੱਕ ਨਹੀਂ ਸਾਹਮਣੇ ਆਈ, ਕਿ ਤੁਹਾਨੂੰ ਨਹੀਂ ਲੱਗ ਰਿਹਾ ਕਿ ਇੱਕ ਸਰਪੰਚ ਜਿਹੜੇ ਆਪਾਂ ਗੱਲ ਕਰੀਏ ਕਿ ਇੱਕ ਡਰਾਮਾ ਜਿਹੜਾ ਵਾ ਉਹ ਰਚਿਆ ਜਾ ਰਿਹਾ ਜੇ ਬੀਜੇਪੀ ਵੱਲੋਂ ਜਾਂ ਕੰਗਨਾ ਰਣਾਵਤ ਵੱਲੋਂ? ਕਿਉਂਕਿ ਇੱਕ ਪਾਸੇ ਇਲੈਕਸ਼ਨ ਖਤਮ ਹੋਈ ਆ, ਉਸ ਤੋਂ ਬਾਅਦ ਉਹ ਜਿੱਤੀ ਆ, ਐਮਪੀ ਬਣ ਕੇ ਪਹਿਲੀ ਵਾਰੀ ਉਹ ਦਿੱਲੀ ਜਿਹੜੀ ਆ ਜਾ ਰਹੀ ਸੀਗੀ ਤੇ ਮੁੜ ਕੇ ਚੰਡੀਗੜ੍ਹ ਦੇ ਉੱਤੇ ਇਦਾਂ ਦੀ ਜਿਹੜੀ ਆ ਵਾਰਦਾਤ ਜਿਹੜੀ ਆ ਉਹ ਹੋ ਜਾਣੀ ਆ। ਤੇ ਕਿਉਂਕਿ ਹੁਣ ਕੀ ਤੁਸੀਂ ਮੰਗ ਕੀ ਕਰਦੇ ਹੋ ਕਿ ਇਹਦੀ ਜਿਹੜੀ ਆ ਇਨਕੁਆਇਰੀ ਜਿਹੜੀ ਆ ਜਲਦ ਤੋਂ ਜਲਦ ਉਹ ਹੋਣੀ ਚਾਹੀਦੀ ਹੈ?
ਇਹ ਦੇਖੋ ਜਿਹੜੀ ਬੀਜੇਪੀ ਦੀ ਸ਼ਰਾਰਤ ਆ, ਜਿਹੜਾ Punjab ਦੇ ਨੌਜਵਾਨਾਂ ਨੂੰ, Punjab ਦੇ ਲੋਕਾਂ ਨੂੰ ਜਿਹੜਾ ਇਹਨਾਂ ਨੇ ਕਹਿਣਾ ਇਹ ਅੱਤਵਾਦੀ, ਇਹ ਵੱਖਵਾਦੀ ਆ, ਇਹ ਜਾਣ ਕੇ Punjab ਬੜਾ ਐ ਠੰਡੇ ਪਿਆਰ ਨਾਲ ਚੱਲ ਰਿਹਾ। ਸਾਰੇ ਕਿਸਾਨ, ਮਜ਼ਦੂਰ, ਛੋਟਾ ਵਪਾਰੀ, ਦੁਕਾਨਦਾਰ ਸਾਰਾ ਕੰਮ ਵਧੀਆ ਕਰ ਰਹੇ ਆ। ਪਰ ਇਹ ਬੀਜੇਪੀ ਜਿਹੜੀ ਆ, ਇਹਦੇ ਨਾਲ ਕੰਗਣਾ ਰਣੌਤ, ਕੰਗਣਾ ਰਣੌਤ ਦੀ ਜਿਹੜੀ ਭੈਣ ਆ ਰੰਗੋਲੀ, ਇਹ Punjab ਨੂੰ ਅੱਗ ਲਾਉਣਾ ਚਾਹੁੰਦੇ ਆ। ਪਰ ਅਸੀਂ ਉਹ ਕੰਮ ਨਹੀਂ ਕਰਨਾ, ਅਸੀਂ Punjab ਨੂੰ ਅੱਗੇ ਲੈ ਕੇ ਜਾਣਾ। Punjab ਜਿਹੜਾ ਇਹ ਦੇਖੋ ਹਿੰਦੁਸਤਾਨ ਦਾ, ਭਾਰਤ ਦਾ ਰੀੜ੍ਹ ਦੀ ਹੱਡੀ ਆ, ਜਿਹੜਾ 60% ਜਿਹੜਾ ਆਪਣੇ ਭਾਰਤ ਦੇ ਕੋਲ ਪਾ ਰਿਹਾ, ਜਿਹੜਾ ਆਪਣਾ ਸਬਜ਼ੀਆਂ ਆ, ਭਾਵੇਂ ਉਹ ਝੋਨਾ ਆ, ਭਾਵੇਂ ਉਹ ਕਣਕ ਆ। ਪਰ ਹੁਣ ਸਾਡੀ ਇਹ ਪੁਰਜ਼ੋਰ ਮੰਗ ਆ ਕਿ ਜਿਹੜਾ ਕੰਗਨਾ ਦੇ ਖਿਲਾਫ ਜੇ ਬੀਜੇਪੀ ਨੇ ਅਸਲੀ ਮੋਦੀ ਸੱਚਾ ਕਹਿੰਦਾ ਮੈਂ ਸੱਚਾ ਜਿਹੜਾ ਆ ਪੀਐਮ ਆ, ਤੇ ਮੋਦੀ ਤੇ ਜਿਹੜਾ ਉਹਨੂੰ ਮੈਂ ਸਾਡੀ ਪੁਰਜ਼ੋਰ ਮੰਗ ਆ ਕਾਦੀਆਂ ਯੂਨੀਅਨ ਦੀ ਕਿ ਮੋਦੀ ਕੰਗਨਾ ਦੇ ਖਿਲਾਫ ਜਿਹੜਾ ਪਰਚਾ ਦਰਜ ਕਰੇ ਔਰ ਕੁਲਵਿੰਦਰ ਧੀ ਦਾ ਜਿਹੜਾ ਪਰਚਾ ਰੱਦ ਕਰਕੇ ਉਹਨੇ 16 ਸਾਲ ਇੰਨੀ ਵਧੀਆ ਸਰਵਿਸ ਕੀਤੀ ਹੈ, ਉਹਨੂੰ ਬਹਾਲ ਕੀਤਾ ਜਾਵੇ। ਔਰ ਉਹਨੂੰ ਜਿਹੜਾ ਦੇਖੋ ਕੁਲਵਿੰਦਰ ਨੂੰ ਮੈਡਲ ਦੇਣਾ ਚਾਹੀਦਾ, ਜਿਹਨੇ ਇੱਕ ਰੋਕਿਆ ਐਮਪੀ ਨੂੰ, ਰੋਕ ਤੂੰ ਆਪਣਾ ਜਿਹੜਾ ਬਸ ਜਿਹੜਾ ਤੂੰ ਫੜਿਆ ਥੈਲਾ ਨੂੰ ਚੈੱਕ ਕਰਾ ਕੇ ਜਾਓ। ਕਿੰਨੀ ਸੋਹਣੀ ਗੱਲ ਕੀਤੀ ਹੈ। ਪਰ ਕੰਗਣਾ ਨੇ ਜਿਹੜੀ ਗਲਤ ਗੱਲ ਕਰਕੇ Punjab ਦੀ ਧਰਤੀ ਤੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਇਹ ਅਸੀਂ ਨਹੀਂ ਹੋਣ ਦਿਆਂਗੇ।
ਇਹ ਸੀਗੇ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਦੇ ਜਿਹੜੇ ਆ ਪ੍ਰਧਾਨ ਉਹਨਾਂ ਦੇ ਜਸਬੀਰ ਸਿੰਘ, ਜਿਨ੍ਹਾਂ ਨਾਲ ਗੱਲਬਾਤ ਹੋਈ, ਜਿਨ੍ਹਾਂ ਦਾ ਇਹੀ ਕਹਿਣਾ ਕਿ ਇਹ ਸਭ ਜਿਹੜਾ ਇੱਥੇ ਜਿਹੜੇ ਪਹੁੰਚੇ ਆ, ਜਿਹੜਾ ਵਾ ਮੰਗ ਪੱਤਰ ਜਿਹੜਾ ਵਾ ਡਿਪਟੀ ਕਮਿਸ਼ਨਰ ਨੂੰ ਦੇਣਗੇ, ਉਸ ਤੋਂ ਬਾਅਦ ਐਸਐਸਪੀ ਨੂੰ ਜਿਹੜਾ ਦੇਣਗੇ। ਇੱਕ ਤਾਂ ਜਿਹੜਾ ਵਾ ਕੁਲਵਿੰਦਰ ਕੌਰ ਨੂੰ ਜਿਹੜਾ ਪਰਚਾ ਜਿਹੜਾ ਦਰਜ ਕੀਤਾ ਉਹ ਰੱਦ ਕੀਤਾ ਜਾਵੇ, ਉਸ ਤੋਂ ਬਾਅਦ ਜਿਹੜਾ ਸਸਪੈਂਡ ਜਿਹੜਾ ਵਾ ਉਹਨੂੰ ਕੀਤਾ ਗਿਆ ਉਹਨੂੰ ਬਹਾਲ ਦੁਬਾਰਾ ਕੀਤਾ ਜਾਵੇ, ਤੇ ਦੂਜਾ ਜਿਹੜਾ ਵਾ ਕੰਗਨਾ ਰਣਾਵਤ ਦੇ ਖਿਲਾਫ ਜਿਹੜੀ ਆ ਉਹ ਪਰਚਾ ਦਰਜ ਕੀਤਾ ਜਾਵੇ ਕਿ ਜਿਸ ਤਰ੍ਹਾਂ ਦੇ ਇਸ ਤਰ੍ਹਾਂ ਦੇ ਬਿਆਨ ਜਿਹੜੀ ਆ ਉਹ ਲਗਾਤਾਰ ਦੇ ਰਹੀ ਆ ਕਿ Punjab ਦੇ ਕਿਸਾਨ ਕਿਸਾਨ ਨਹੀਂ, ਉਹ ਅੱਤਵਾਦੀ ਆ, ਤੇ ਉਹਨਾਂ ਦੇ ਉੱਤੇ ਪਰਚਾ ਦਰਜ ਜਿਹੜਾ ਵਾ ਉਹ ਜਿਹੜਾ ਵਾ ਕੀਤਾ ਜਾਵੇ। ਕਪੂਰਥਲਾ ਤੋਂ ਕੈਮਰਾਮੈਨ ਰਜਿੰਦਰ ਰਾਜੂ ਦੇ ਨਾਲ ਗਗਨ ਬਹਿਲ ਦੀ ਰਿਪੋਰਟ, Living India News.